ਚੁੱਪ ਕਰਕੇ ਨਾ ਆਪਦੇ ਪੇਕਿਆਂ ਤੋਂ ਹਿੱਸਾ ਮੰਗ ਲੈ ਆਪਦਾ, ਨਾਲੇ ਤੂੰ ਸਿਖਾ ਲਈ, ਨਾਲੇ ਮੈਂ ਸਿਖਾ ਲਾ।
ਕਿਸੇ ਨੇ ਸੱਚ ਹੀ ਕਿਹਾ, ਜੇ ਭਰਾਵਾਂ ਦਾ ਸਿਰ ਤੇ ਹੱਥ ਹੋਵੇ ਨਾ ਤਾਂ ਕੋਈ ਵੀ ਭੈਣਾਂ ਨੂੰ ਕੁਝ ਨਹੀਂ ਕਹਿ ਸਕਦਾ।
ਮੇਰੇ ਕੋਲ ਨਾ ਇੱਕ ਜੱਸੀ ਨੂੰ ਸੁਧਾਰਨ ਦਾ ਤਰੀਕਾ ਹੈਗਾ।
ਉਹ ਕੀ?
ਮੈਂ ਇਹ ਕਹਿੰਦੀ ਸੀ ਵੀ ਆਪਾਂ ਉਹਦਾ ਵਿਆਹ ਕਰ ਦਿੰਨੇ ਆ।
ਨਾ ਹੁਣ ਤੂੰ ਕੀ ਚਾਹੁੰਦੀ ਆ, ਜੱਸੀ ਦਾ ਵਿਆਹ ਕਰਕੇ ਆਪਾਂ ਵੀ ਪਾਪ ਖੱਟੀਏ, ਕਿਸੇ ਦੀ ਧੀ ਦੀਆਂ ਬਦਦੁਆਵਾਂ ਲਈਏ?
ਉਹ ਮੰਮੀ ਜੀ, ਕਰ ਲੋ ਘਿਓ ਨੂੰ ਭਾਂਡਾ। ਭਾਬੀ ਦੀ ਭੈਣ ਤਾਂ ਐਵੇਂ ਕਹਿੰਦੀ ਐ ਜਿਵੇਂ ਆਪਾਂ ਭਾਬੀ ਤੇ ਬਾਹਲੀ ਜ਼ੁਲਮ ਕਰਦੇ ਹੁੰਨੇ ਆ।
ਉੱਠ, ਚੱਲ ਚੱਲੀਏ, ਬਥੇਰੀ ਕਰਾ ਲਈ ਬੇਇੱਜ਼ਤੀ।
ਹਾਏ ਮੈਂ ਮਰ ਜਾ, ਰੁਕ ਜਾ।
ਨੀ ਜੈ ਖਾਣੀ ਦੀ ਏ ਆ, ਕਿਉਂ ਟਸੂਏ ਜੇ ਬਹਾਈ ਜਾਨੀ ਐ? ਸਿੱਧੀ ਤਰ੍ਹਾਂ ਦੱਸ ਦੇ ਤੈਨੂੰ ਚਾਹੀਦਾ ਕੀ ਐ?
ਹੂੰ, ਦੇਖਿਆ ਚਲੀਆਂ ਗਈਆਂ, ਬਾਹਲੀਆਂ ਚੰਟਕਾਂ ਹੁੰਦੀਆਂ ਸੀ ਆਪਣੇ ਆਪ ਨੂੰ।
ਆਪਣੀ ਭੈਣ ਨਾਲ ਹੁਣ ਗੱਲ ਕਰਕੇ ਚੱਲੀ, ਆਪਾਂ ਇੱਥੋਂ ਖਾਲੀ ਹੱਥ ਨਹੀਂ ਜਾਣਾ।
ਇੱਕ ਲੱਖ ਛੱਡ, ਤੂੰ ਦੋ ਲੈ, ਤੈਨੂੰ ਕੋਈ ਜਵਾਬ ਨਹੀਂ।
ਮੰਮੀ ਜੀ, ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਆ।
ਮੇਰੇ ਨਾਲ ਗੱਲ ਕਰਨੀ ਆ? ਹਾਂ ਦੱਸ, ਕੀ ਗੱਲ ਕਰਨੀ ਆ?
ਮ- ਮੰਮੀ ਜੀ, ਤੁਸੀਂ ਇਹਨਾਂ ਨੂੰ ਸਮਝਾਓ ਨਾ ਵੀ ਇਹ ਮੇਰੇ ਮੰਮੀ ਡੈਡੀ ਤੋਂ ਪੈਸੇ ਨਾ ਮੰਗਣ। ਤੁਹਾਨੂੰ ਵੀ ਤਾਂ ਸਾਡੇ ਘਰ ਦੇ ਹਾਲਾਤਾਂ ਦਾ ਪਤਾ ਹੀ ਆ।
ਨਾ ਤੈਨੂੰ ਪੇਕਿਆਂ ਦੇ ਹਾਲਾਤਾਂ ਦਾ ਤਾਂ ਬੜਾ ਫਿਕਰ ਐ, ਤੈਨੂੰ ਆਪਦੇ ਘਰ ਦੇ ਹਾਲਾਤਾਂ ਦਾ ਨਹੀਂ ਫਿਕਰ ਹੈਗਾ?
ਮੰਮੀ ਜੀ, ਫਿਰ ਹੁਣ ਮੈਂ ਇਹਨਾਂ ਨੂੰ ਕਿਵੇਂ ਸਮਝਾਵਾਂ? ਇਹ ਤਾਂ ਕਿਸੇ ਰੁੱਖ ਸਮਝਦੇ ਹੀ ਨਹੀਂ ਪਏ। ਇੱਕ ਤਾਂ ਸਾਡੇ ਘਰ ਦੇ ਹਾਲਾਤ ਹੀ ਇੰਨੇ ਮਾੜੇ ਨੇ ਵੀ ਪੈਸਿਆਂ ਨੂੰ ਆਉਣ ਨੂੰ ਕੋਈ ਰਾਹ ਹੀ ਨਹੀਂ।
ਨਾ ਤੇਰੇ ਰੋਣੇ ਧੋਣੇ ਜੇ ਮੇਰੇ ਮੂਹਰੇ ਰੋਣ ਨਾਲ ਕੋਈ ਹੱਲ ਨਿਕਲ ਜੂਗਾ?
ਮੰਮੀ, ਐਵੇਂ ਕਿਉਂ ਔਖੀ ਸੌਖੀ ਜੀ ਹੋਈ ਜਾਂਦੀ ਆ? ਇੱਕ ਵਾਰੀ ਭਾਬੀ ਦੀ ਗੱਲ ਤਾਂ ਸੁਣ ਲਾ।
ਮੰਮੀ, ਹਾੜੇ ਹਾੜੇ ਮੇਰੇ ਤੇ ਤਰਸ ਖਾਓ, ਉਹ ਤੁਸੀਂ ਆਪਣੇ ਮੁੰਡੇ ਨੂੰ ਸਮਝਾਓ। ਤੁਹਾਨੂੰ ਪਤਾ ਮੇਰੇ ਨਾਲ ਕੱਲ ਇਹ ਬਹੁਤ ਲੜੇ ਨੇ। ਮੈਨੂੰ ਕਹਿੰਦੇ ਜੇ ਤੂੰ ਆਪਣੇ ਪੇਕਿਆਂ ਤੋਂ ਹਿੱਸਾ ਨਾ ਨਾ ਲੈ ਕੇ ਆਈ ਤਾਂ ਮੁੜ ਕੇ ਉੱਥੇ ਪੈਰ ਨਾ ਪਾਈ।
ਨਾ ਮੇਰੇ ਪੁੱਤ ਨੇ ਗਲਤ ਕੀ ਕਿਹਾ? ਆਪਦਾ ਹਿੱਸਾ ਹੀ ਮੰਗ ਰਿਹਾ ਹੈ। ਨਾਲੇ ਮੈਂ ਤੈਨੂੰ ਐਂ ਕਹਿਨੀ ਆ ਵੀ ਤੂੰ ਆਪਦੀ ਭੈਣ ਨੂੰ ਸਮਝਾ ਦੇ ਤੇ ਉਹ ਵੀ ਆਪਣਾ ਹਿੱਸਾ ਲੈ ਲਵੇ। ਜੇ ਤਾਂ ਸਾਨੂੰ ਹੁਣ ਹਿੱਸਾ ਮਿਲ ਗਿਆ ਮਿਲ ਗਿਆ, ਜੇ ਤੇਰੇ ਭਰਾ ਨੇ ਸਾਰਾ ਵੇਚ ਵੱਟਤਾ ਨਾ ਨਸ਼ੇ ਦੇ ਵਿੱਚ, ਫੇਰ ਸਾਨੂੰ ਕੁਝ ਨਹੀਂ ਮਿਲਣਾ। ਐਵੇਂ ਨਾ ਫਿਰ ਅੱਖਾਂ 'ਚ ਧੁੱਸ ਦੇ ਕੇ ਰੋਂਦੀਆਂ ਫਿਰੀਓ ਬਾਅਦ 'ਚ।
ਉਹ ਮੰਮੀ, ਤੂੰ ਭਾਬੀ ਨੂੰ ਆ ਕੀ ਕਹੀ ਜਾਨੀ ਐ? ਤੈਨੂੰ ਤਾਂ ਭਾਬੀ ਦੇ ਨਾਲ ਖੜਨਾ ਚਾਹੀਦਾ ਹੈ।
ਮੰਮੀ ਜੀ, ਨੰਦ ਜੀ ਤਾਂ ਬਹੁਤ ਭੋਲੇ ਨੇ, ਸ਼ੈਲੀ ਦੀਆਂ ਗੱਲਾਂ 'ਚ ਮਿੰਟ 'ਚ ਆ ਜਾਂਦੇ ਨੇ। ਨਾਲੇ ਭੈਣੇ, ਮੰਮੀ ਕਿਹੜਾ ਨਿਆਣੀ ਐ ਜਿਹੜਾ ਤੂੰ ਉਹਨਾਂ ਨੂੰ ਸਮਝਾਉਣ ਲੱਗੀ ਹੋਈ ਐ।
ਇੱਕ ਤਾਂ ਨਾ ਭਾਬੀ, ਤੂੰ ਨਹੀਂ ਮੰਮੀ ਨੂੰ ਟਿਕਣ ਦਿੰਦੀ ਹੈਗੀ। ਜੇ ਮੰਮੀ ਨੇ ਕੋਈ ਚੱਜ ਦਾ ਫੈਸਲਾ ਲੈਣਾ ਹੁੰਦਾ ਨਾ, ਤਾਂ ਤੇਰੇ ਵਰਗੀ ਨਹੀਂ ਲੈਣ ਦਿੰਦੀ ਹੈਗੀ। ਉਦੋਂ ਹੀ ਮੰਮੀ ਦੇ ਕੰਨ ਭਰਨ ਲੱਗ ਜਾਂਦੀ ਐ।
ਨੀ ਬੱਸ ਕਰੋ, ਕਿਉਂ ਘਰ ਨੂੰ ਜੰਗ ਦਾ ਮੈਦਾਨ ਬਣਾਇਆ? ਨਾਲੇ ਮੈਂ ਨੀ ਪਾਗਲ ਨਹੀਂ ਹੈਗੀ ਵੀ ਕਿਸੇ ਦੀਆਂ ਗੱਲਾਂ 'ਚ ਆ ਜਾਊਂਗੀ।
ਉਹੀ ਤਾਂ, ਮੰਮੀ ਜੀ ਦਾ ਖੁਦ ਦਾ ਦਿਮਾਗ ਵੀ ਤਾਂ ਹੈਗਾ ਹੈ।
ਬਾਹਲਾ ਨਾ ਬੋਲ, ਮੈਨੂੰ ਸਾਰਾ ਪਤਾ ਤੂੰ ਕਿੱਥੇ ਬੋਲਦੀ ਐ।
ਮ- ਮੰਮੀ ਜੀ, ਤੁਸੀਂ ਮੇਰੀ ਮਜਬੂਰੀ ਤਾਂ ਸਮਝੋ।
ਉਹ ਸਮਝ ਲਿਆ ਤੇਰੀ ਮਜਬੂਰੀ ਨੂੰ। ਨਾਲੇ ਤੂੰ ਆਪਣੇ ਘਰ ਵਾਲੇ ਨੂੰ ਸਮਝਾ ਦੇ ਵੀ ਪੈਸੇ ਪੂਸਿਆਂ ਪਿੱਛੇ ਮੇਰੀ ਜਾਨ ਨਾ ਖਾਵੇ।
ਆਹ ਕੀਤੀ ਨਾ ਮੰਮੀ ਪਤੇ ਦੀ ਗੱਲ, ਹੁਣ ਇਹਨੂੰ ਸਮਝ ਆਊਗੀ।
ਭਾਬੀ, ਕਿਉਂ ਤੂੰ ਜਲੇ ਤੇ ਨਮਕ ਛਿੜਕ ਰਹੀ ਐ? ਨਾਲੇ ਜਦੋਂ ਅੱਗ ਬਲਦੀ ਹੋਏ ਨਾ, ਉਹ ਤੇ ਫੂਸ ਨਹੀਂ ਪਾਈਦਾ।
ਉਹ ਇੱਕ ਵਾਰ ਮੇਰੀ ਜਗ੍ਹਾ ਤੇ ਤਾਂ ਖੜਾ ਹੋ ਕੇ ਦੇਖੋ ਕੋਈ, ਜੋ ਮੇਰੇ ਪੇਕਿਆਂ ਦੇ ਹਾਲਾਤ ਨੇ, ਜੇ ਤੁਹਾਡੇ ਚੋਂ ਕਿਸੇ ਦੇ ਹੋਣ ਫੇਰ?
ਭੌਂਕਣਾ, ਮੇਰੇ ਪੇਕੇ ਬਹੁਤ ਤਕੜੇ ਨੇ।
ਮੇਰੇ ਵੀ ਹਾਲਾਤ ਤਾਂ ਤੇਰੇ ਪੇਕਿਆਂ ਦੀ ਮਾੜੇ ਨੇ।
ਦੇਖ ਸ਼ੈਲੀ, ਇੱਥੋਂ ਨਹੀਂ ਤੇਰਾ ਕੋਈ ਹੱਲ ਨਿਕਲਣਾ ਹੈਗਾ। ਸਿੱਧੀ ਤੇ ਸਾਫ਼ ਜੀ ਗੱਲ ਆ, ਜਾਂ ਤਾਂ ਆਪਣੇ ਪਿਓ ਨੂੰ ਕਹਿ ਕੇ ਪੈਸੇ ਮੰਗ ਲੈ, ਜਾਂ ਫਿਰ ਤੇਰੀ ਭੈਣ ਤਕੜੇ ਘਰ ਵਿਆਹੀ ਹੋਈ ਐ, ਉਹਨੂੰ ਕਹਿ ਦੇ।
ਮੰਮੀ, ਇਹ ਤੁਸੀਂ ਚੰਗਾ ਨਹੀਂ ਕਰ ਰਹੇ। ਪਹਿਲਾਂ ਤਾਂ ਤੁਸੀਂ ਵੀਰੇ ਨੂੰ ਸਹੁਰਿਆਂ ਤੋਂ ਪੈਸੇ ਮੰਗਣ ਦੀ ਝਾਕ ਪਾਤੀ, ਹੁਣ ਤੁਸੀਂ ਕਹਿੰਦੇ ਹੋ ਭਾਬੀ ਨੂੰ ਕਿ ਆਪਣੀ ਭੈਣ ਤੋਂ ਲੈ ਲੈ ਪੈਸੇ।
ਉਹ ਕਿਉਂ ਤੂੰ ਟੈਨਸ਼ਨ ਚੱਕੀ ਆ? ਤੇਰੇ ਤੋਂ ਤਾਂ ਨਹੀਂ ਮੰਗੇ ਕਿਸੇ ਨੇ।
ਹੋਰ ਧੀਏ, ਤੂੰ ਚਾਰ ਦਿਨ ਤਾਂ ਰਹਿਣ ਆਈ ਆ, ਖੁਸ਼ ਹੋ ਕੇ ਰਹਿ ਆਪਣਾ।
ਚਾਰ ਦਿਨ ਤਾਂ ਨਹੀਂ ਮੰਮੀ, ਦੀਦੀ ਤਾਂ ਦੋ ਦਿਨ ਕਹਿੰਦੇ ਸੀ।
ਕਿੱਥੇ ਭੌਂਕਦੀ ਆ? ਮੈਂ ਸਭ ਜਾਣਦੀ ਆ। ਮੇਰੀ ਧੀ ਤਾਂ ਇੱਥੇ ਦੋ ਦਿਨ ਛੱਡ, ਚਾਰ ਦਿਨ ਛੱਡ, ਮਹੀਨਾ ਰਹੂਗੀ। ਤੂੰ ਦੱਸ ਕੀ ਕਰੇਂਗੀ?
ਅ, ਲੈ ਮੇਰੀ ਗੱਲ ਦਾ ਤਾਂ ਨਾ ਮੰਮੀ ਜੀ ਤੁਸੀਂ ਗੁੱਸਾ ਹੀ ਕਰ ਗਏ। ਉਹ ਰਹਿਣ ਭੈਣ ਜੀ, ਇਹਨਾਂ ਦਾ ਆਪਣਾ ਹੀ ਘਰ ਹੈ, ਜਿੰਨਾ ਚਿਰ ਮਰਜ਼ੀ ਰਹਿਣ।
ਹੂੰ, ਮੇਰਾ ਘਰ, ਸਹੀ ਕਿਹਾ ਭਾਬੀ ਤੂੰ, ਇਹ ਘਰ ਮੇਰਾ ਹੀ ਹੈ। ਆਪਣੇ ਦਿਮਾਗ 'ਚ ਨਾ ਇਹ ਗੱਲ ਫਿੱਟ ਕਰ ਲੈ।
ਮੰਮੀ ਲੱਗਦਾ ਨਾ ਦੀਦੀ ਮੇਰੀ ਗੱਲ ਦਾ ਬਾਹਲਾ ਹੀ ਗੁੱਸਾ ਕਰ ਗਏ, ਤਾਂ ਹੀ ਹਰਖ ਕੇ ਉੱਪਰ ਚਲੇ ਗਏ।
ਤੂੰ ਨਾ ਆਪਣੀ ਜ਼ਬਾਨ ਤੇ ਕੰਟਰੋਲ ਰੱਖਿਆ ਕਰ, ਨਹੀਂ ਮੈਨੂੰ ਜ਼ਬਾਨ ਕੰਟਰੋਲ ਕਰਾਉਣੀ ਵੀ ਆਉਂਦੀ ਆ।
ਠੀਕ ਆ ਮੰਮੀ ਜੀ, ਆਹ ਦੇਖੋ ਕਰ ਲਿਆ ਮੈਂ ਆਪਣੀ ਜ਼ਬਾਨ ਤੇ ਕਾਬੂ। ਪਰ ਕੀ ਕਰਾਂ, ਆ ਜਵਾਨ ਹੀ ਚੰਦਰੀ ਇਹੋ ਜਿਹੀ ਆ ਜਿਹੜਾ ਬੋਲੇ ਬਿਨਾਂ ਰਿਹਾ ਹੀ ਨਹੀਂ ਜਾਂਦਾ। ਹੁਣ ਤੁਹਾਡੇ ਸਾਹਮਣੇ ਹੀ ਆ, ਕੱਲ ਮੇਰੇ ਭੈਣ ਤੇ ਜੀਜਾ ਆਏ ਸੀ, ਆ ਸ਼ੈਲੀ ਨਾ ਆਪਣੇ ਕਮਰੇ ਚੋਂ ਨਿਕਲ ਕੇ ਬਾਹਰ ਹੀ ਨਹੀਂ ਆਈ, ਤੇ ਮੇਰੀ ਭੈਣ ਨੇ ਨਾ ਇਹ ਗੱਲ ਦਾ ਬਹੁਤ ਇਤਰਾਜ਼ ਕੀਤਾ ਕਿ ਉਹ ਕਿਉਂ ਨਹੀਂ ਮਿਲਣ ਆਈ।
ਅੱਛਾ, ਇਤਰਾਜ਼ ਤਾਂ ਮੈਨੂੰ ਵੀ ਹੋਇਆ ਸੀ, ਤੇਰੀ ਭੈਣ ਮੇਰੇ ਘਰ ਚ ਆ ਕੇ ਮੈਨੂੰ ਹੀ ਤੈਂਗੜ ਤੈਂਗੜ ਬੋਲਦੀ ਆ।
ਉਹ ਨਹੀਂ, ਇਹ ਜੀ ਗੱਲ ਨਹੀਂ ਮੰਮੀ, ਹੁੰਦਾ ਹੀ ਹੈ ਨਾ ਭੈਣ ਭਰਾਵਾਂ ਨੂੰ ਆਪਣਿਆਂ ਦਾ। ਉਹਨਾਂ ਤੋਂ ਨਾ ਮੇਰਾ ਰੋਂਦਾ ਚਿਹਰਾ ਝੱਲਿਆ ਨਹੀਂ ਗਿਆ।
ਹੂੰ, ਰੋਣ ਦਾ ਚਿਹਰਾ ਕਿ ਡਰਾਮੇ ਕਰਨ ਦਾ ਚਿਹਰਾ?
ਲੱਗਦਾ ਮੰਮੀ ਜੀ ਤੁਸੀਂ ਮੇਰੀ ਗੱਲ ਦਾ ਗੁੱਸਾ ਹੀ ਕਰ ਗਏ, ਪਰ ਤੁਸੀਂ ਆਪ ਵੀ ਸੋਚੋ ਨਾ, ਰਾਜ ਆਪ ਤਾਂ ਇੱਕ ਧੇਲੇ ਦਾ ਕੰਮ ਨਹੀਂ ਕਰਦਾ, ਜਦੋਂ ਉਹਨੂੰ ਪੈਸਿਆਂ ਦੀ ਲੋੜ ਪੈਂਦੀ ਹੈ ਫਿਰ ਉਹਨੂੰ ਆਪਣਾ ਬਾਹਰ ਬੈਠਾ ਭਰਾ ਯਾਦ ਆ ਜਾਂਦਾ।
ਨਾ ਇਹਦੇ ਵਿੱਚ ਫਿਰ ਗਲਤ ਗੱਲ ਕੀ ਹੈ? ਭਰਾ ਭਰਾ ਦੀ ਮਦਦ ਕਰਦੀ ਹੁੰਦੇ ਨੇ।
ਮੰਮੀ ਜੀ ਮੈਂ ਮਦਦ ਤੋਂ ਥੋੜਾ ਮਨਾ ਕਰਦੀ ਆ, ਪਹਿਲਾਂ ਵੀ ਤਾਂ ਇਹਨਾਂ ਨੇ ਕਿੰਨੀ ਵਾਰ ਮਦਦ ਕੀਤੀ ਹੋਈ ਆ, ਪਰ ਹਰ ਵਾਰ ਰਾਜ ਨੇ ਪੈਸੇ ਖੇ ਖਰਾਬ ਹੀ ਕਰੇ ਨੇ।
ਤੇ ਹੁਣ ਆਪ ਹੀ ਦੇਖ ਲਓ, ਹੁਣ ਗੱਲ ਥੋੜੇ ਬਹੁਤੇ ਪੈਸਿਆਂ ਦੀ ਵੀ ਨਹੀਂ, ਲੱਖਾਂ ਦੀ ਆ, ਤੇ ਮੈਂ ਨਹੀਂ ਚਾਹੁੰਦੀ।
ਬਸ ਕਰ, ਮੈਂ ਸਭ ਜਾਣਦੀ ਹਾਂ ਜਿਹੜੀਆਂ ਮਸਕੇ ਜੇ ਲਾਉਣ ਲੱਗੀ ਆ। ਤਾਂ ਹੀ ਤਾਂ ਮੈਂ ਹੁਣ ਰਾਜ ਤੇ ਸਿੱਟੀ ਆ ਇਹ ਗੱਲ ਵੀ ਆਪਦਾ ਉਹ ਆਪੇ ਦੇਖੇ, ਫੇਰ ਚਾਹੇ ਉਹਦਾ ਨਫਾ ਹੋਵੇ ਚਾਹੇ ਨੁਕਸਾਨ ਹੋਵੇ।
ਉਹ ਹੋਰ ਵੀਰੇ ਲਖਵਿੰਦਰ, ਕੀ ਹਾਲ ਚਾਲ ਨੇ?
ਆ ਜਾ ਰਾਜ, ਆ ਜਾ, ਬੜੇ ਦਿਨਾਂ ਬਾਅਦ ਗੇੜਾ ਮਾਰਿਆ। ਕਈ ਦਿਨਾਂ ਤੋਂ ਮੈਂ ਤੈਨੂੰ ਯਾਦ ਕਰਦਾ ਸੀ। ਬੈਠ।
ਯਾਰ ਜੇ ਤੈਨੂੰ ਮੇਰੀ ਇੰਨੀ ਯਾਦ ਆਉਂਦੀ ਸੀ ਫਿਰ ਮੇਰੇ ਲਵੇ ਗੇੜਾ ਤਾਂ ਮਾਰਦਾ।
ਕਿੱਥੋਂ ਆ ਜਾਂਦਾ ਯਾਰ ਮੈਂ, ਦੁਕਾਨਦਾਰੀ ਚੀਜ਼ ਹੀ ਇਹੋ ਜਿਹੀ ਆ, ਨਿਕਲੇ ਹੀ ਨਹੀਂ ਜਾਂਦਾ। ਚੱਲ ਤੂੰ ਮੇਰਾ ਛੱਡ, ਐਂ ਦੱਸ ਤੇਰਾ ਕੰਮਕਾਰ ਕਿਵੇਂ ਚੱਲਦਾ?
ਕੰਮ ਦਾ ਵੀਰੇ ਤੈਨੂੰ ਕੀ ਦੱਸਾਂ ਯਾਰ, ਮੇਰੀ ਤਾਂ ਨਾ ਕਿਸਮਤ ਹੀ ਮਾੜੀ ਐ, ਭੋਰਾ ਨਹੀਂ ਸਾਥ ਦਿੰਦੀ।
ਓਏ ਯਾਰਾਂ ਹੁੰਦੇ ਹੌਸਲਾ ਨਹੀਂ ਛੱਡੀਂਦਾ, ਸਾਰੇ ਦਿਨ ਇੱਕੋ ਜਿਹੇ ਨਹੀਂ ਰਹਿੰਦੇ।
ਆ ਗਿਆ ਫਿਰ, ਆਪ ਤਾਂ ਇਹ ਵਿਹਲਾ, ਆ ਕੇ ਇਹਨਾਂ ਦਾ ਵੀ ਕੰਮ ਛਡਵਾ ਦਿੰਦਾ ਹੈ।
ਦੱਸ ਰਾਜ, ਖਾਏ ਪੀਏਗਾ ਕੀ? ਕੀ ਆਰਡਰ ਕਰੀਏ?
ਉਹ ਨਹੀਂ ਨਹੀਂ ਯਾਰ, ਕੁਛ ਨਾ ਆਰਡਰ ਕਰੀ, ਕੁਛ ਨਹੀਂ ਖਾਣਾ ਪੀਣਾ। ਯਾਰ ਦਰਅਸਲ ਨਾ ਮੈਨੂੰ ਤੇਰੀ ਮਦਦ ਦੀ ਲੋੜ ਹੈ।
ਲੈ ਯਾਰ, ਆਹ ਕਿਹੜੀ ਗੱਲ ਕਰਤੀ ਤੂੰ? ਦੱਸ ਕੀ ਚੀਜ਼ ਦੀ ਲੋੜ ਆ, ਆਪਾਂ ਹੁਣੇ ਹਾਜ਼ਰ ਕਰਦੇ ਆਂ।
ਯਾਰ ਸਮਝ ਨਹੀਂ ਲੱਗ ਰਹੀ ਤੇਰੇ ਨਾਲ ਕਿਵੇਂ ਗੱਲ ਕਰਾਂ।
ਉਹ ਤੂੰ ਬੇਝਿਜਕ ਦੱਸ, ਕਿਉਂ ਵਾਧੂ ਦੀ ਟੈਨਸ਼ਨ ਚੱਕੀ ਆ?
ਮੈਨੂੰ ਪਤਾ ਸੀ ਵੀਰੇ, ਮੈਨੂੰ ਪਤਾ ਸੀ ਤੂੰ ਹੀ ਮੇਰੀ ਮਦਦ ਕਰ ਸਕਦਾ, ਕਿਉਂਕਿ ਤੂੰ ਪੱਕਾ ਯਾਰ ਹੈ ਮੇਰਾ। ਹੋਰ ਪਾਸਿਓਂ ਚਾਹੀਦੀ ਮੈਨੂੰ ਨਾ ਮਿਲ ਜੇ, ਪਰ ਤੇਰੇ ਕੰਨੀਓ ਕਦੇ ਨਾ ਨਹੀਂ ਮਿਲਣੀ। ਮੈਨੂੰ ਐਂ ਦੱਸ ਵੀਰੇ, ਤੂੰ ਮੇਰੀ ਪੈਸਿਆਂ 'ਚ ਕਿੰਨੀ ਕੁ ਮਦਦ ਕਰ ਸਕਦਾ? ਉਹ ਯਾਰ ਉਹ ਤੇਰੇ ਤੋਂ ਉਧਾਰ ਹੀ ਲੈ ਰਿਹਾ ਮੈਂ, ਥੋੜੇ ਟਾਈਮ ਤੱਕ ਬਸ ਮੋੜ ਦੂੰਗਾ।
ਉਹ ਤਾਂ ਠੀਕ ਹੈ, ਚੱਲ ਕੋਈ ਗੱਲ ਨਹੀਂ, ਪਰ ਇਹ ਦੱਸ ਤੈਨੂੰ ਪੈਸੇ ਚਾਹੀਦੇ ਕਾਹਦੇ ਲਈ ਆ?
ਉਹ ਯਾਰ ਉਹ ਆਪਣਾ ਯਾਰ ਵਿੱਕੀ ਨਹੀਂ?
ਵਿੱਕੀ?
ਹਾਂ ਵਿੱਕੀ, ਜਿਹੜਾ ਯਾਰ ਪ੍ਰਾਪਰਟੀ ਦਾ ਕੰਮ ਕਰਦਾ।
ਹੂੰ ਹੂੰ
ਉਹਨੇ ਨਾ ਯਾਰ ਮੈਨੂੰ ਇੱਕ ਪਲਾਟ ਦਿਖਾਇਆ ਹੈ। ਉਹ ਨਾ ਮੇਨ ਰੋਡ ਦੇ ਕੋਲ ਹੈ। ਉਹ ਜਗ੍ਹਾ ਮੈਨੂੰ ਬਹੁਤ ਪਸੰਦ ਹੈ। ਉਹ ਨਾ ਯਾਰ ਮੈਂ ਖਰੀਦਣੀ ਚਾਹਣਾ ਤੇ ਨਾ ਮੈਨੂੰ ਪੈਸਿਆਂ ਦੀ ਲੋੜ ਆ।
ਆਇਓ ਜੀ, ਆ ਕੇ ਇੱਕ ਮਿੰਟ ਗੱਲ ਸੁਣਿਓ।
ਇੱਕ ਮਿੰਟ ਰਾਜ, ਮੈਂ ਆਇਆ।
ਹਾਂਜੀ ਬੋਲੋ।
ਮੇਰੀ ਗੱਲ ਸੁਣ ਲਓ, ਇਹਦੀਆਂ ਗੱਲਾਂ 'ਚ ਨਾ ਆ ਜਿਓ। ਕੋਈ ਲੋੜ ਨਹੀਂ ਤੇ ਦਿਆਲੂ ਹੋਣ ਦੀ, ਤੁਸੀਂ ਉਹਦੀ ਕੋਈ ਮਦਦ ਨਹੀਂ ਕਰਨੀ।
ਮੈਨੂੰ ਜ਼ਿਆਦਾ ਗਿਆਨ ਨਾ ਵੰਡ, ਮੈਨੂੰ ਸਾਰਾ ਪਤਾ ਮੈਂ ਕੀ ਕਰਨਾ ਕੀ ਨਹੀਂ ਕਰਨਾ।
ਕੁਛ ਨਹੀਂ ਪਤਾ ਤੁਹਾਨੂੰ, ਮੈਨੂੰ ਦੱਸਣਾ ਪੈਂਦਾ।
ਹਾਂ ਵੀ ਰਾਜ, ਹੁਣ ਬੋਲ।
ਕੀ ਕਹਿੰਦੀ ਵੀਰੇ ਭਰਜਾਈ?
ਓਏ ਕੁਛ ਨਹੀਂ, ਉਹ ਤਾਂ ਚਾਹ ਬਾਰੇ ਪੁੱਛਦੀ ਆ ਵੀ ਮਿੱਠਾ ਤੇਜ਼ ਰੱਖੇ ਜਾਂ ਘੱਟ।
ਅੱਛਾ।
ਅੱਛਾ ਮੈਨੂੰ ਇਹ ਦੱਸ, ਜਿਹੜੀ ਜਗ੍ਹਾ ਤੂੰ ਲੈਣ ਨੂੰ ਕਹਿਣਾ ਉਹਦੇ ਬਾਰੇ ਇੱਕ ਦੋ ਹੋਰ ਪ੍ਰਾਪਰਟੀ ਡੀਲਰਾਂ ਤੋਂ ਪਤਾ ਕੀਤਾ?
ਉਹ ਨਹੀਂ ਵੀਰੇ, ਜਦ ਯਾਰ ਵਿੱਕੀ ਆਪਣਾ ਖਾਸ ਬੰਦਾ ਹੈਗਾ, ਫਿਰ ਹੋਰ ਜਾਂਚ ਪੜਤਾਲ ਕਰਨ ਦੀ ਕੀ ਲੋੜ ਹੈ?
ਨਹੀਂ ਨਹੀਂ ਵੀਰੇ, ਅੱਜ ਦੇ ਟਾਈਮ 'ਚ ਜਾਂਚ ਪੜਤਾਲ ਕਰਨੀ ਬਹੁਤ ਜ਼ਰੂਰੀ ਆ। ਨਾਲੇ ਵਿੱਕੀ ਮੈਨੂੰ ਸਹੀ ਬੰਦਾ ਨਹੀਂ ਲੱਗਦਾ।
ਯਾਰ ਲਖਵਿੰਦਰ, ਤੂੰ ਇਹ ਕੀ ਕਹਿ ਰਿਹਾ?
ਉਹ ਮੈਂ ਸਹੀ ਕਹਿ ਰਿਹਾ, ਮਾਰਕੀਟ ਵਿੱਚ ਉਹਦੀ ਕੋਈ ਰੈਪੂਟੇਸ਼ਨ ਨਹੀਂ ਆ, ਉਹ ਇੱਕ ਨੰਬਰ ਦਾ ਠੱਗ ਬੰਦਾ ਆ। ਉਹ ਤੂੰ ਉਹ ਤੇ ਕਿਵੇਂ ਟਰਸਟ ਕਰ ਲਿਆ?
ਉਹ ਯਾਰ ਆਹ ਕੀ ਗੱਲ ਕਰਤੀ ਤੂੰ ਟਰਸਟ ਵਾਲੀ ਵੀਰੇ? ਉਹ ਯਾਰ ਬਚਪਨ ਤੋਂ ਤਾਂ ਉਹ ਆਪਣੇ ਨਾਲ ਪੜ੍ਹਿਆ ਲਿਖਿਆ, ਨਾਲ ਖੇਡਿਆ, ਇਕੱਠੇ ਵੱਡੇ ਹੋਏ ਆ। ਨਾਲੇ ਮੈਂ ਤਾਂ ਅੱਜ ਤੱਕ ਉਹਦੇ ਬਾਰੇ ਕੁਝ ਨਹੀਂ ਇਹੋ ਜਿਹਾ ਸੁਣਿਆ। ਇੱਕ ਗੱਲ ਹੋਰ, ਨਾਲ ਰਹਿੰਦੇ ਬੰਦੇ ਦਾ ਕੁਛ ਨਾ ਕੁਛ ਤਾਂ ਕਿਤੇ ਨਾ ਕਿਤੋਂ ਪਤਾ ਲੱਗ ਹੀ ਜਾਂਦਾ ਵੀ ਉਹ ਕਿਹੋ ਜਿਹਾ ਕਿਹੋ ਜਿਹਾ ਨਹੀਂ।
ਉਹ ਜਾ ਯਾਰ, ਤੂੰ ਤਾਂ ਉਹੀ ਕੰਮ ਕਰਤਾ ਵੀ ਚਾਹ ਦੇ ਵਿੱਚ ਮੱਖੀ ਡੇਗੀ, ਦੇਖ ਵੀ ਲਈ ਤੇ ਫਿਰ ਵੀ ਨਿਗਲ ਲਈ। ਓਏ ਇੰਨਾ ਵੀ ਕੰਨਾਂ ਦਾ ਕੱਚਾ ਨਹੀਂ ਬਣੀਦਾ।
ਉਹ ਯਾਰ ਮੈਂ ਇੰਨਾ ਵੀ ਕੱਚਾ ਖਿਲਾੜੀ ਨਹੀਂ ਹੈਗਾ ਜਿੰਨਾ ਤੂੰ ਮੈਨੂੰ ਬਣਾਤਾ। ਨਾਲੇ ਸਮਝ ਰਿਹਾ ਹੈ, ਇਹ ਗੱਲ ਵੱਖ ਹੈ ਵੀ ਤੂੰ ਪੈਸੇ ਦੇਣੇ ਨਹੀਂ ਤਾਂ ਉਹਨੂੰ ਤੂੰ ਮਾੜਾ ਬਣਾ ਰਿਹਾ ਹੈ।
ਦੇਖ ਰਾਜ, ਤੂੰ ਮੇਰਾ ਪੱਕਾ ਯਾਰ ਹੈ, ਮੈਂ ਤੈਨੂੰ ਸੱਚਾਈ ਦੱਸ ਰਿਹਾ, ਮੰਨ ਲੇਗਾ ਤਾਂ ਇਹਦੇ ਵਿੱਚ ਤੇਰੀ ਉਹ ਭਲਾਈ ਹੈ।
ਲਖਵਿੰਦਰ, ਉਹ ਇਹ ਤਾਂ ਤੇਰੇ ਬਹਾਨੇ ਨੇ ਮੇਰੇ ਤੋਂ ਖਹਿੜਾ ਛਡਾਉਣ ਦੇ। ਸੌਰੀ, ਤੇਰਾ ਟਾਈਮ ਖਰਾਬ ਕਰਿਆ ਮੈਂ।
ਰਾਜ, ਇਹ ਤਾਂ ਵਿੱਕੀ ਨੇ ਤੇਰੀ ਅਕਲ ਤੇ ਪਰਦਾ ਪਾਇਆ ਹੋਇਆ, ਪਤਾ ਤੈਨੂੰ ਉਦੋਂ ਲੱਗਣਾ ਜਦੋਂ ਤੇਰੇ ਹੱਥ ਵਸ ਕੁਛ ਨਾ ਰਿਹਾ। ਸੱਚ ਹੀ ਕਹਿੰਦੇ ਆ ਸਿਆਣੇ, ਇਹ ਪੈਸਾ ਵੀ ਬੜੀ ਮਾੜੀ ਚੀਜ਼ ਹੈ, ਯਾਰੀਆਂ 'ਚ ਵੀ ਫਿੱਕ ਪਵਾ ਦਿੰਦਾ। ਹੁਣ ਉਸ ਠੱਗ ਦੇ ਚੰਗੁਲ 'ਚੋਂ ਇਹਨੂੰ ਕਿਵੇਂ ਬਚਾਇਆ ਜਾਵੇ?
ਤੁਸੀਂ ਇਹ ਕੀ ਕਰਨ ਲੱਗੇ ਪਏ ਹੋ ਜੀ?
ਕਿਉਂ ਔਖੀ ਹੋਈ ਜਾਂਦੀ ਹੈ ਮੇਰੇ ਹੁੰਦੇ?
ਜੀ ਇਹ ਕਿਉਂ ਖਲਾਰਾ ਪਾਇਆ ਪੈਸਿਆਂ ਦਾ? ਆਪਾਂ ਮੋੜਨੇ ਵੀ ਨੇ, ਸੋਚਿਆ ਕੁਛ ਇਹਨਾਂ ਬਾਰੇ?
ਉਹ ਕਮਲੀ ਹੋਈ ਆ ਤੂੰ? ਮੋੜਨੇ ਕਿਹਨੇ ਆ? ਮੈਂ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ, ਇਹ ਗੱਲ ਆਪਣੇ ਦਿਮਾਗ 'ਚ ਬਿਠਾ ਲਾ।
ਪਰ ਇਹ ਤਾਂ ਜੀ ਧੋਖਾ ਗਾ।
ਇਹਨੂੰ ਧੋਖਾ ਨਹੀਂ ਕਹਿੰਦੇ, ਇਹਨੂੰ ਦਿਮਾਗ ਕਹਿੰਦੇ ਨੇ, ਦਿਮਾਗ ਜਿਹੜਾ ਕਿਸੇ ਕਿਸੇ ਕੋਲੇ ਹੁੰਦਾ ਹੈ। ਹੁਣ ਬਾਹਲਾ ਨਾ ਸੋਚ, ਐਸ਼ ਕਰ ਹੁਣ ਐਸ਼।
ਪਰ ਇਹ ਐਸ ਹੁਣ ਚੱਲੂਗੀ ਕਿੰਨਾ ਕੁ ਚਿਰ ਜੀ? ਜਦੋਂ ਪੈਸੇ ਖਤਮ ਹੋ ਗਏ ਫੇਰ ਕੀ ਕਰੋਗੇ?
ਫੇਰ ਹੈਗੀ ਆ ਨਾ ਤੇਰੀ ਭੈਣ, ਜਿੰਨਾ ਟਾਈਮ ਤੇਰੀ ਭੈਣ ਮੋਹ ਮਾਇਆ ਦਿੰਦੀ ਰਹੂਗੀ ਨਾ, ਓਨਾ ਟਾਈਮ ਆਪਣੀ ਐਸ਼ ਹੀ ਐਸ਼ ਹੈ।
ਐਕਸ਼ਨ।
ਫੇਰ ਜਿੰਨਾ ਚਿਰ ਹੈਗੀ ਆ ਨਾ ਤੇਰੀ ਭੈਣ, ਓਨਾ ਚਿਰ ਆਪਣੀ ਐਸ਼ ਹੈ।
ਐਸ਼ ਹੀ ਐਸ਼ ਹੈ। ਇੱਕ ਦੋ ਸਿੱਟ ਦੋ, ਐਕਸ਼ਨ।
ਜਿੰਨਾ ਚਿਰ ਖੜ ਜਾ, ਇੱਧਰ ਦੇਖ ਕੇ ਕਹਿਣਾ ਤੀ।
ਨਾ ਬਸ ਕੋਈ ਨਹੀਂ, ਜਿੱਥੇ ਵੀ ਹੋਊਗਾ।
ਅੱਛਾ ਜੀ। ਜਿੰਨਾ ਚਿਰ ਤੇਰੀ ਭੈਣ ਪੈਸੇ ਦਿੰਦੀ ਰਹੂਗੀ ਨਾ, ਓਨਾ ਚਿਰ ਆਪਣੀ ਐਸ਼ ਆ, ਐਸ਼।
ਕੰਟੀਨਿਊ ਰੱਖ ਸਤੋਸਿਆ ਨਹੀਂ ਆਣਾ ਰੈਡੀਮੇਡ।
ਰੈਡੀਮੇਡ।
ਹੁਣ ਹਿੱਸਾ ਮਿਲ ਗਿਆ ਮਿਲ ਗਿਆ, ਫੇਰ ਤੇਰੇ ਭਰਾ ਨੇ ਨਸ਼ੇ 'ਚ ਸਾਰਾ ਵੱਟ ਦੇਣਾ ਨਾ। ਮੇਰੇ ਪੁੱਤ ਨੇ ਗਲਤ ਕੀ ਕਹਿਤਾ? ਆਪਣਾ ਹਿੱਸਾ ਹੀ ਮੰਗ ਰਿਹਾ। ਨਾਲੇ ਤੂੰ ਆਪਣੀ ਭੈਣ ਨੂੰ ਕਹਿ ਦੇ, ਜੇ ਤਾਂ ਤੁਹਾਨੂੰ ਹਿੱਸਾ ਮਿਲ ਗਿਆ ਮਿਲ ਗਿਆ, ਫੇਰ ਤੇਰੇ ਭਰਾ ਨੇ ਨਸ਼ੇ 'ਚ ਸਾਰਾ ਵੇਚ ਵੱਟ ਦੇਣਾ ਹੈਗਾ, ਫੇਰ ਤੁਹਾਨੂੰ ਕੁਝ ਵੀ ਨਹੀਂ ਮਿਲਣਾ।
ਮੰਮੀ ਜੀ, ਨੰਦ ਜੀ ਬਹੁਤ ਭੋਲੇ ਨੇ, ਇਹ ਸ਼ੈਲੀ ਦੀਆਂ ਗੱਲਾਂ 'ਚ ਮਿੰਟ 'ਚ ਆ ਜਾਂਦੇ ਨੇ। ਨਾਲੇ ਨੰਦ ਜੀ, ਮੰਮੀ ਬਹੁਤ ਸਿਆਣੇ ਨੇ ਜਿਹੜਾ ਤੁਸੀਂ ਇਹਨਾਂ ਨੂੰ ਸਮਝਾ ਰਹੇ ਹੋ। ਆ ਗਲਤ ਹੋ ਗਿਆ।
ਹੋ ਗਿਆ। ਨਾਲੇ ਨੰਦ ਜੀ, ਮੰਮੀ ਕੋਈ ਨਿਆਣੀ ਨਹੀਂ ਹੈਗੀ ਜਿਹੜਾ
ਹਾਂ।
ਮੰਮੀ ਔਖਾ ਔਖਾ ਦੇਖਣਾ ਇਹਦੇ ਕੰਨੀ, ਵੱਡੀ ਵੱਡੀ ਜਠਾਣੀ ਕੰਨੀ।
ਜਠਾਣੀ ਕਰਨੀ ਵੱਡੀ।
ਜਦੋਂ ਬੋਲਣ ਲੱਗ ਗਈ ਸ਼ੈਲੀ, ਫੇਰ ਉੱਧਰ ਜਾਣਾ ਦੇਖਣ। ਇੱਕ ਦੋ ਐਕਸ਼ਨ।
ਇੱਕ ਮਿੰਟ, ਹਾਸੀ ਆਉਂਦੀ।
ਗੜ ਚੱਕ ਇੱਕ ਤਾਂ ਮੇਰੇ ਤੋਂ ਔਖਾ ਔਖਾ ਬਹੁਤ ਔਖਾ ਦੇਖਿਆ ਜਾਂਦਾ, ਇੱਕ ਇੱਕ ਤਾਂ ਔਖਾ ਔਖਾ ਨਹੀਂ ਦੇਖਿਆ ਜਾਂਦਾ, ਬਹੁਤ ਔਖਾ ਦੇਖਿਆ ਜਾਂਦਾ।
ਬਿਨਾਂ ਹੋਏ ਤਾਂ ਕਿੱਥੇ ਦੇਖਿਆ।
ਹੱਸ ਲੈਣ ਦਿਆ ਕਰ, ਜਦੋਂ ਹੱਸਣਾ ਹੁੰਦਾ ਨਾ ਉਦੋਂ ਹੱਸ ਲੈਣ ਦਿਆ ਕਰ। ਚੱਲ ਵੀ।
ਚਲੋ ਮੰਮੀ ਜੀ, ਮੇਰੀ ਮਜਬੂਰੀ ਨੂੰ ਤਾਂ
ਨਾਲੇ ਉਹਨੂੰ ਕਹਿ ਦੇ ਆਪਣੇ ਘਰ ਵਾਲੇ ਨੂੰ ਮੇਰੀ ਜਾਨ ਨਾ ਖਾਵੇ।
ਦੇਖਿਓ, ਮੇਰੇ ਕੰਨੀ ਦੇਖੋ ਇੱਕ ਵਾਰ। ਸਮਝ ਲਿਆ ਮੈਂ ਤੇਰੀ ਮਜਬੂਰੀ ਨੂੰ। ਐਂ ਕਰ, ਆਪਣੇ ਘਰ ਵਾਲੇ ਨੂੰ ਕਹਿ ਦੇ ਅੱਗੇ ਤੋਂ ਨਾ ਉਹ ਪੈਸਿਆਂ ਪਿੱਛੇ ਮੇਰੀ ਜਾਨ ਨਾ ਖਾਵੇ।